Nangalcityupdate page ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਦਸ਼ਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਘਾਟ ਸਾਹਿਬ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ। ਇਹ ਇਤਿਹਾਸਿਕ ਗੁਰਦੁਆਰਾ ਨੰਗਲ ਦੇ ਸਤਲੁਜ ਦਰਿਆ ਦੇ ਕਿਨਾਰੇ ਸਥਿਤ ਹੈ। ਦਸ਼ਮ ਪਾਤਸ਼ਾਹ ਨੂੰ ਸੈਦੇ ਮਲਾਹ ਨੇ ਸਤਲੁਜ ਦਰਿਆ ਦੇ ਇਸੇ ਘਾਟ ਤੇ ਦਰਿਆ ਪਾਰ ਕਰਕੇ ਉਤਾਰਿਆ ਸੀ ਤੇ ਇਸੇ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਘਾਟ ਸਾਹਿਬ ਪਿਆ ਹੈ। ਜੇਕਰ ਇਸ ਦੇ ਇਤਿਹਾਸ ਬਾਰੇ ਗੱਲ ਕੀਤੀ ਜਾਵੇ ਤਾਂ ਜਦੋਂ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਦੌਣ ਤੇ ਹੁਸੈਨੀ ਦੀ ਜੰਗ ਜਿੱਤ ਕੇ ਆਏ ਤਾਂ ਬਿਭੌਰ ਰਿਆਸਤ ਦੇ ਰਾਜਾ ਨੇ ਗੁਰੂ ਜੀ ਨੂੰ ਆਪਣੇ ਕੋਲ ਆਉਣ ਦਾ ਨਿਯੋਤਾ ਭੇਜਿਆ ਤੇ ਗੁਰੂ ਜੀ ਬਿਭੌਰ ਦੇ ਰਾਜਾ ਨੂੰ ਮਿਲਣ ਲਈ ਜਦੋਂ ਆਏ ਤਾਂ ਰਸਤੇ ਵਿੱਚ ਉਹਨਾਂ ਨੇ ਸਤਲੁਜ ਦਰਿਆ ਪਾਰ ਕਰਨਾ ਸੀ। ਜਦੋਂ ਉੱਥੇ ਦੇ ਮਲਾਹਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਆ ਰਹੇ ਹਨ ਤੇ ਉਹ ਆਪਣੀ ਕਿਸ਼ਤੀਆਂ ਨੂੰ ਫੁੱਲਾਂ ਨਾਲ ਸਜਾਉਣ ਲੱਗ ਪਏ ਕਿ ਗੁਰੂ ਜੀ ਉਹਨਾਂ ਦੀ ਕਿਸ਼ਤੀ ਵਿੱਚ ਬੈਠਣਗੇ ਤੇ ਉਹਨਾਂ ਨੂੰ ਸੋਨੇ ਦੀਆਂ ਮੋਹਰਾਂ ਦੇਣਗੇ। ਇਹਨਾਂ ਮਲਾਹਾਂ ਦੇ ਵਿੱਚੋਂ ਇੱਕ ਮਲਾਹ ਸੈਦਾ ਮਲਾਹ ਸੀ, ਜੋ ਕਿ ਬਹੁਤ ਗਰੀਬ ਸੀ, ਜੋ ਆਪਣੀ ਕਿਸ਼ਤੀ ਵੀ ਸਜਾ ਨਹੀਂ ਸਕਦਾ ਸੀ। ਜਦੋਂ ਗੁਰੂ ਜੀ ਸਤਲੁਜ ਪਾਰ ਕਰਨ ਲਈ ਮਲਾਹਾਂ ਦੇ ਕੋਲ ਆਏ ਤੇ ਉਹਨਾਂ ਨੇ ਇਕੱਲੇ ਇਕੱਲੇ ਕੋਲ ਜਾ ਕੇ ਇਹਨਾਂ ਕਿਸ਼ਤੀਆਂ ਬਾਰੇ ਪੁੱਛਿਆ ਕਿ ਇਹ ਕਿਸ਼ਤੀ ਕਿਸ ਦੀ ਹੈ, ਤਾਂ ਸਾਰੇ ਹੀ ਮਲਾਹ ਆਪਣੀ ਆਪਣੀ ਕਿਸ਼ਤੀ ਬਾਰੇ ਬੋਲਣ ਲੱਗੇ ਕਿ ਇਹ ਮੇਰੀ ਕਿਸ਼ਤੀ ਹੈ। ਤੇ ਜਦੋਂ ਗੁਰੂ ਜੀ ਸੈਦੇ ਮਲਾਹ ਕੋਲ ਪਹੁੰਚੇ ਤਾਂ ਪੁੱਛਿਆ ਕਿ ਇਹ ਕਿਸ਼ਤੀ ਕਿਸ ਦੀ ਹੈ, ਤਾਂ ਸੈਦੇ ਮਲਾਹ ਨੇ ਕਿਹਾ ਕਿ ਗੁਰੂ ਜੀ, ਇਹ ਆਪ ਜੀ ਦੀ ਹੀ ਕਿਸ਼ਤੀ ਹੈ। ਜਿਸ ਤੋਂ ਬਾਅਦ ਗੁਰੂ ਜੀ ਸੈਦੇ ਦੀ ਕਿਸ਼ਤੀ ਤੇ ਸਵਾਰ ਹੋ ਗਏ। ਜਦੋਂ ਦਸਮ ਪਾਤਸ਼ਾਹ ਸਤਲੁਜ ਦੇ ਘਾਟ ਤੇ ਉਤਰਨ ਲੱਗੇ ਤਾਂ ਸੈਦੇ ਨੂੰ ਮੋਹਰਾਂ ਦੇਣ ਲੱਗੇ ਤੇ ਸੈਦੇ ਮਲਾਹ ਨੇ ਮਨਾ ਕਰਦੇ ਹੋਏ ਨਿਮਰਤਾ ਸਹਿਤ ਗੁਰੂ ਜੀ ਨੂੰ ਬੇਨਤੀ ਕਰਦੇ ਹੋਏ ਕਿਹਾ ਕਿ ਸਾਡਾ ਦੋਨਾਂ ਦਾ ਕਾਰਜ ਇੱਕ ਹੀ ਹੈ ਕਿ ਮੈਂ ਦਰਿਆ ਪਾਰ ਕਰਾਉਣ ਵਾਲਾ ਮਲਾਹ ਹਾਂ ਤੇ ਤੁਸੀਂ ਇਸ ਭਵ ਸਾਗਰ ਤੋਂ ਪਾਰ ਕਰਾਉਣ ਵਾਲੇ ਮਲਾਹ ਹੋ। ਜਿਸ ਤਰੀਕੇ ਨਾਲ ਮੈਂ ਆਪ ਜੀ ਨੂੰ ਦਰਿਆ ਪਾਰ ਕਰਵਾਇਆ ਹੈ, ਤੁਸੀਂ ਮੈਨੂੰ ਇਸ ਭਵ ਸਾਗਰ ਤੋਂ ਤਾਰ ਦਿਓ। ਸੈਦੇ ਮਲਾਹ ਦੀ ਨਿਮਰਤਾ ਨੂੰ ਦੇਖ ਕੇ ਗੁਰੂ ਜੀ ਬਹੁਤ ਪ੍ਰਸੰਨ ਹੋਏ ਅਤੇ ਸੈਦੇ ਨੂੰ ਵਰਦਾਨ ਦਿੱਤਾ, ਸੈਦਿਆ ਤੂੰ ਤਾਂ ਕੀ ਤੇਰੀਆਂ ਇੱਕੀ ਕੁਲਾਂ ਤਰਨਗੀਆਂ। ਉਦੋਂ ਤੋਂ ਲੈ ਕੇ ਹੁਣ ਤੱਕ ਇਸ ਗੁਰਦੁਆਰਾ ਸਾਹਿਬ ਦੀ ਮਾਨਤਾ ਬਰਕਰਾਰ ਹੈ ਤੇ ਦੂਰੋਂ ਦੂਰੋਂ ਲੋਕ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚਦੇ ਹਨ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਵਿੱਤਰ ਸਥਾਨ ਗੁਰਦੁਆਰਾ ਘਾਟ ਸਾਹਿਬ, ਪਾਤਸ਼ਾਹੀ ਦਸਵੀਂ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਹੋਈ ਹੈ। ਇਤਿਹਾਸ ਵਿੱਚ ਆਉਂਦਾ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੁਸੈਨੀ ਅਤੇ ਨਦੌਣ ਦਾ ਯੁੱਧ ਜਿੱਤ ਕੇ ਵਾਪਸ ਅਨੰਦਪੁਰ ਸਾਹਿਬ ਆਏ, ਅਨੰਦਪੁਰ ਸਾਹਿਬ ਵਾਪਸ ਆਉਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪਿੰਡ ਭੰਭੋਰ ਦੇ ਰਾਜਾ ਰਤਨ ਰਾਏ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਪਿੰਡ ਭੰਭੋਰ ਨੂੰ ਆਉਣਾ ਕੀਤਾ।
ਉਸ ਵਕਤ ਜਦੋਂ ਇੱਥੋਂ ਦੇ ਮਲਾਹਾਂ ਨੂੰ ਇਹ ਪਤਾ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਘਾਟ ਤੇ ਆ ਰਹੇ ਨੇ ਦਰਿਆ ਪਾਰ ਕਰਨਾ, ਹਰ ਇੱਕ ਮਲਾਹ ਨੇ ਆਪਣੀ ਆਪਣੀ ਬੇੜੀ ਸ਼ਿੰਗਾਰ ਲਈ, ਰੰਗ ਰੋਗਨ ਕਰਕੇ ਵਧੀਆ ਬਣਾ ਲਈਆਂ ਕਿ ਗੁਰੂ ਜੀ ਆਣਗੇ, ਸਾਡੀ ਬੇੜੀ ਵਿੱਚ ਬੈਠਣਗੇ, ਸਾਨੂੰ ਵਧੀਆ ਇਨਾਮ ਮਿਲੇਗਾ। ਉਹਨਾਂ ਵਿੱਚੋਂ ਸੈਦਾ ਮਲਾਹ ਜੋ ਬਹੁਤ ਗਰੀਬ ਹੋਣ ਕਰਕੇ ਆਪਣੀ ਬੇੜੀ ਨਾ ਸ਼ਿੰਗਾਰ ਸਕਿਆ, ਪਰ ਮਨ ਦੇ ਵਿੱਚ ਚਾਅ ਸੀ, ਸ਼ਰਧਾ ਸੀ ਕਿ ਗੁਰੂ ਜੀ ਆਉਣ, ਮੇਰੀ ਬੇੜੀ ਵਿੱਚ ਬੈਠਣ, ਮੇਰੀ ਬੇੜੀ ਨੂੰ ਭਾਗ ਲਾਉਣ। ਤੇ ਬਾਕੀ ਦੇ ਮਲਾਹਾਂ ਨੂੰ ਉਹਦੀ ਬੇੜੀ ਨੂੰ ਸਾਈਡ ਨੂੰ ਧੱਕ ਦਿੱਤਾ ਕਿ ਆਪਣੀ ਟੁੱਟੀ ਹੋਈ ਬੇੜੀ ਨੂੰ ਪਰੇ ਨੂੰ ਕਰ ਲੈ, ਸਾਡੀਆਂ ਵੀ ਬੇੜੀਆਂ ਦੀ ਸ਼ੋਅ ਨਾ ਖਰਾਬ ਕਰ, ਤੇਰੀ ਟੁੱਟੀ ਹੋਈ ਬੇੜੀ ਵਿੱਚ ਗੁਰੂ ਜੀ ਨਹੀਂ ਬੈਠਣਗੇ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਘਾਟ ਤੇ ਆਏ, ਆ ਕੇ ਹਰ ਇੱਕ ਮਲਾਹ ਦੇ ਕੋਲ ਗਏ, ਪੁੱਛਿਆ ਇਹਦੀ ਬੇੜੀ ਕਿਸ ਦੀ ਹੈ? ਆਖਣ ਲੱਗੇ ਮੇਰੀ ਹੈ। ਦੂਸਰੇ ਮਲਾਹ ਕੋਲ ਗਏ, ਪੁੱਛਿਆ ਬੇੜੀ ਕਿਸ ਦੀ ਹੈ? ਆਖਣ ਲੱਗੇ ਮੇਰੀ ਹੈ। ਜਿਸ ਜਿਸ ਮਲਾਹ ਦੀ ਬੇੜੀ ਸੀ ਉਸਨੇ ਇਹੋ ਉੱਤਰ ਦਿੱਤਾ ਕਿ ਮੇਰੀ ਹੈ। ਹੁਣ ਜਿੱਥੇ ਮੈਂ ਉੱਥੇ ਤੂੰ ਦਾ ਵਾਸਾ ਨਹੀਂ ਹੋਇਆ ਕਰਦਾ। ਸਤਿਗੁਰੂ ਮਹਾਰਾਜ ਪੁੱਛਦੇ ਪੁੱਛਦੇ ਸੈਦੇ ਮਲਾਹ ਦੇ ਕੋਲ ਜਾ ਕੇ ਖੜ੍ਹ ਗਏ। ਆਵਾਜ਼ ਦਿੱਤੀ, ਬੇੜੀ ਕਿਸ ਦੀ ਹੈ? ਦੋਵੇਂ ਹੱਥ ਜੋੜ ਕੇ ਸਿਰ ਝੁਕਾ ਕੇ ਆਖਿਆ, ਪਾਤਸ਼ਾਹ ਤੁਹਾਡੀ ਹੈ, ਸਾਡੀ ਹੈ, ਚੱਲ ਫਿਰ ਸਾਨੂੰ ਦਰਿਆ ਤੋਂ ਪਾਰ ਕਰ ਦੇ। ਆ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੈਦੇ ਮਲਾਹ ਦੀ ਬੇੜੀ ਬੈਠ ਕੇ ਸਿੰਘਾਂ ਦੇ ਨਾਲ ਸਵਾਰ ਹੋ ਗਏ। ਹੁਣ ਸੈਦੇ ਮਲਾਹ ਨੇ ਚੱਪੂ ਮਾਰਨੇ ਸ਼ੁਰੂ ਕਰ ਦਿੱਤੇ, ਨਾ ਸਤਿਗੁਰਾਂ ਦਾ ਮੁਖੜਾ ਤੱਕੀ ਜਾਂਦਾ, ਨਾ ਇਹ ਚੱਪੂ ਮਾਰੀ ਜਾਂਦਾ। ਅੱਧ ਵਾਟੇ ਜਾ ਕੇ ਬੇੜੀ ਨੂੰ ਗੱਭੇ ਗੱਭੇ ਘੁਮਾਈ ਜਾਂਦਾ, ਕਿਨਾਰੇ ਨਹੀਂ ਲਾਉਂਦਾ। ਸਿੰਘਾਂ ਨੇ ਆਖਿਆ, ਸਤਿਗੁਰੂ ਜੀ ਇਹਦੇ ਮਨ ਵਿੱਚ ਕੋਈ ਖੋਟ ਆ ਗਿਆ, ਬੇੜੀ ਕਿਨਾਰੇ ਨਹੀਂ ਲਾਉਂਦਾ। ਸਤਿਗੁਰਾਂ ਨੇ ਆਖਿਆ, ਸੈਦਿਆ ਕੀ ਗੱਲ, ਬੇੜੀ ਕਿਨਾਰੇ ਨਹੀਂ ਲਾਉਣਾ? ਆਖਣ ਲੱਗਿਆ, ਪਾਤਸ਼ਾਹ ਬੜੇ ਚਿਰਾਂ ਤੋਂ ਤਾਂਘ ਸੀ ਤੁਹਾਡੇ ਦਰਸ਼ਨ ਕਰਨ ਦੀ, ਜੇ ਮੈਂ ਬੇੜੀ ਕਿਨਾਰੇ ਲਾਈ ਤੁਸੀਂ ਉਤਰਨਾ ਆਪਣੇ ਰਸਤੇ ਪੈ ਜਾਣਾ, ਮੇਰੀ ਤਾਂ ਇੱਛਾ ਵੀ ਪੂਰੀ ਨਹੀਂ ਹੋਈ ਤੁਹਾਡੇ ਦਰਸ਼ਨ ਕਰਕੇ। ਆਖਰਕਾਰ ਸੈਦੇ ਮਲਾਹ ਨੇ ਬੇੜੀ ਕਿਨਾਰੇ ਲਾਈ। ਆ ਸਤਿਗੁਰੂ ਮਹਾਰਾਜ ਸੈਦੇ ਮਲਾਹ ਦੀ ਗਰੀਬੀ ਦੂਰ ਕਰਨ ਲੱਗੇ ਕਿ ਸੋਨੇ ਦੀਆਂ ਮੋਹਰਾਂ ਕੱਢ ਕੇ ਦੇਣ ਲੱਗੇ, ਪਰ ਸੈਦੇ ਨੇ ਲੈਣ ਤੋਂ ਇਨਕਾਰ ਕਰ ਦਿੱਤਾ। ਸਤਿਗੁਰਾਂ ਨੇ ਫਿਰ ਆਖਿਆ, ਸੈਦਿਆ ਲੈ ਲੈ। ਆਖਣ ਲੱਗਿਆ, ਪਾਤਸ਼ਾਹ ਮਲਾਹ ਕਦੇ ਮਲਾਹ ਤੋਂ ਪੈਸੇ ਨਹੀਂ ਲੈਂਦਾ। ਜਾਣੀ ਜਾਣ ਪਾਤਸ਼ਾਹ ਨੇ ਤੀਸਰਾ ਬਚਨ ਆਖਿਆ, ਸੈਦਿਆ ਫਿਰ ਮੰਗ ਲੈ ਕੁਛ, ਸਤਿਗੁਰ ਤੁੱਠੇ ਨੇ ਤੇਰੇ ਦੇ। ਆਖਣ ਲੱਗਿਆ, ਪਾਤਸ਼ਾਹ ਜੇ ਤੁੱਠੇ ਹੋ ਤਾਂ ਕਿਰਪਾ ਕਰਿਓ, ਤੁਸੀਂ ਇਸ ਘਾਟ ਤੇ ਆਏ ਹੋ, ਮੈਂ ਤੁਹਾਨੂੰ ਦਰਿਆ ਤੋਂ ਪਾਰ ਕੀਤਾ, ਜਦੋਂ ਮੈਂ ਤੁਹਾਡੇ ਕੋਲ ਜਾਵਾਂਗਾ ਮੈਨੂੰ ਭਵ ਸਾਗਰ ਤੇ ਪਾਰ ਕਰ ਦਿਓ। ਜਦੋਂ ਇਤਨੇ ਨਿਮਰਤਾ ਭਰੇ ਬਚਨ ਸਤਿਗੁਰਾਂ ਨੇ ਸੈਦੇ ਮਲਾਹ ਦੀ ਜ਼ਬਾਨ ਤੋਂ ਸੁਣੇ, ਸਤਿਗੁਰਾਂ ਨੇ ਆਖਿਆ, ਸੈਦਿਆ ਜਾਂ ਫਿਰ ਤੈਨੂੰ ਇਕੱਲੇ ਨੂੰ ਕੀ ਤਾਰਨਾ, ਤੂੰ ਸਾਡੇ ਸਮੇਤ ਇੱਕੀ ਰੂਹਾਂ ਪਾਰ ਕੀਤੀਆਂ, ਤੇਰੀਆਂ ਇੱਕੀ ਕੁਲਾਂ ਤਰਨਗੀਆਂ। ਇਸ ਸਥਾਨ ਤੇ ਕਲਗੀਧਰ ਪਾਤਸ਼ਾਹ ਜੀ ਨੇ ਸੈਦੇ ਮਲਾਹ ਦੀਆਂ ਇੱਕੀ ਕੁਲਾਂ ਦਾ ਤਰਨ ਦਾ ਵਰ ਦਿੱਤਾ। ਸੋ ਸਾਰੀਆਂ ਸੰਗਤਾਂ ਦਾ ਗੁਰਦੁਆਰਾ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ। ਇਸ ਸਥਾਨ ਤੇ ਹਰ ਸ਼ਨੀਵਾਰ ਲੰਗਰ ਲੱਗਦੇ, ਸਾਰੇ ਗੁਰਪੁਰਬ ਮਨਾਏ ਜਾਂਦੇ, ਸੰਗਤਾਂ ਹੁੰਮ ਹੁਮਾ ਕੇ ਇੱਥੇ ਪਹੁੰਚਦੀਆਂ, ਦਰਸ਼ਨ ਕਰਦੀਆਂ ਅਤੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕਿਆ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਗਲ ਦੀ ਪਾਵਨ ਧਰਤੀ, ਜੋ ਕਿ ਅਨੰਦਪੁਰ ਸਾਹਿਬ ਤੋਂ ਬਾਈ ਕਿਲੋਮੀਟਰ ਦੀ ਦੂਰੀ ਉੱਤੇ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ, ਅਨੰਦਪੁਰੀ ਗੁਰੂ ਕੀ ਨਗਰੀ ਉਹਨਾਂ ਨੇ ਵਸਾਈ ਹੈ, ਉੱਥੇ ਨੰਗਲ ਵੀ ਚਰਨ ਛੂਹ ਧਰਤੀ ਪ੍ਰਾਪਤ ਹੈ, ਜਿਸ ਨੂੰ ਦੂਰ ਦੁਰਾਡੇ ਤੋਂ ਆ ਕੇ ਵੀ ਲੋਕੀ ਨਮਸਕਾਰ ਕਰਦੇ ਹੋਏ ਨਤਮਸਤਕ ਹੁੰਦੇ ਹਨ। ਅਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਵਰ ਵੀ ਇਸ ਧਰਤੀ ਨੂੰ ਪ੍ਰਾਪਤ ਹੈ ਕਿ ਇਸ ਧਰਤੀ ਤੇ ਹਮੇਸ਼ਾ ਹੀ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਇਸੇ ਕਰਕੇ ਸ਼ਰਧਾ ਦੇ ਨਾਲ ਲੋਕੀ ਇੱਥੇ ਆ ਕੇ ਸਿਰ ਝੁਕਾਉਂਦੇ ਹਨ। ਹੋਲਾ ਮਹੱਲਾ ਪਾਵਨ ਪਵਿੱਤਰ ਤਿਉਹਾਰ, ਜੋ ਕਿ ਰਾਸ਼ਟਰੀ ਪੱਧਰ ਦਾ ਤਿਉਹਾਰ ਹੈ, ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਉੱਤੇ ਦੂਰ ਦੁਰਾਡੇ ਤੋਂ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਹਨ। ਉੱਥੇ ਨੰਗਲ ਵੀ ਗੁਰਦੁਆਰਾ ਘਾਟ ਸਾਹਿਬ ਵਿਖੇ ਨਤਮਸਤਕ ਹੁੰਦੀਆਂ ਹਨ, ਕਿਉਂਕਿ ਘਾਟ ਸਾਹਿਬ ਗੁਰਦੁਆਰੇ ਤੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸੈਦੇ ਮਲਾਹ ਦੀ ਕਿਸ਼ਤੀ ਤੇ ਉੱਪਰ ਘਾਟ ਤੋਂ ਭਾਗ ਲਾਉਂਦੇ ਹੋਏ ਪਾਰ ਕਰਕੇ ਗੁਰਦੁਆਰਾ ਬਬੌਰ ਸਾਹਿਬ ਪਹੁੰਚੇ ਸਨ, ਜਿੱਥੇ ਦੇ ਰਾਜਾ ਨੇ ਬਹੁਤ ਹੀ ਉਹਨਾਂ ਨੂੰ ਸਤਿਕਾਰ ਦਿੱਤਾ। ਇਸੇ ਕਰਕੇ ਗੁਰਦੁਆਰਾ ਘਾਟ ਸਾਹਿਬ ਵੀ ਮਸ਼ਹੂਰ ਹੈ। ਇੱਥੇ ਬਹੁਤ ਸਾਰੀਆਂ ਕਿਸ਼ਤੀਆਂ ਸਨ, ਜੋ ਕਿ ਮੇਰੀ ਕਿਸ਼ਤੀ, ਮੇਰੀ ਕਿਸ਼ਤੀ ਸਾਰੇ ਮਲਾਹ ਕਹਿੰਦੇ ਸਨ, ਪਰ ਸੈਦਾ ਮਲਾਹ ਜੋ ਕਿ ਬਹੁਤ ਹੀ ਗਰੀਬ ਸੀ ਅਤੇ ਸੱਚੇ ਪਾਤਸ਼ਾਹ ਗਰੀਬ ਨਿਵਾਜ ਹਨ, ਉਹਨਾਂ ਨੇ ਪੁੱਛਿਆ, ਇਹ ਕਿਸ਼ਤੀ ਕਿਸ ਕਿਸ਼ਤੀ ਕਿਸ ਦੀ ਆ? ਉਸਨੇ ਕਿਹਾ, ਪਾਤਸ਼ਾਹ, ਇਹ ਕਿਸ਼ਤੀ ਆਪ ਦੀ ਹੈ। ਅਤੇ ਗੁਰੂ ਸਾਹਿਬ ਜੀ ਨੇ ਉਸ ਕਿਸ਼ਤੀ ਦੇ ਵਿੱਚ ਚਰਨ ਪਾ ਕੇ ਘਾਟ ਨੂੰ ਪਾਰ ਕੀਤਾ ਅਤੇ ਜਦੋਂ ਉਸ ਨੂੰ ਭੇਟਾ ਦੇਣ ਲੱਗੇ, ਉਹ ਕਹਿੰਦਾ, ਮੈਂ ਆਪਣੀ ਬਰਾਦਰੀ ਦੇ ਬੰਦੇ ਕੋਲ ਭੇਟਾ ਨਹੀਂ ਲੈਂਦਾ। ਤਾਂ ਸਿੱਖਾਂ ਨੇ ਜੋ ਕਿ ਨਾਲ ਸਨ, ਉਹਨਾਂ ਨੇ ਪੁੱਛਿਆ ਕਿ ਇਹ ਤੇਰੀ ਬਰਾਦਰੀ ਦੇ ਕਿਸ ਤਰ੍ਹਾਂ ਹੋਏ? ਉਹ ਕਹਿੰਦੇ, ਮੈਂ ਵੀ ਮਲਾਹ ਹਾਂ ਜੋ ਕਿ ਇਹ ਦਰਿਆ ਪਾਰ ਕਰਾਉਂਦਾ ਹਾਂ ਅਤੇ ਗੁਰੂ ਸਾਹਿਬ ਵੀ ਮਲਾਹ ਹਨ ਜੋ ਕਿ ਭਵ ਸਾਗਰ ਨੂੰ ਪਾਰ ਕਰਾਉਂਦੇ ਹਨ। ਗੁਰੂ ਸਾਹਿਬ ਜੀ ਨੇ ਉਸ ਦੀ ਸ਼ਰਧਾ ਅਤੇ ਨਿਮਰਤਾ ਨੂੰ ਦੇਖ ਕੇ ਉਸ ਨੂੰ ਵਰ ਦਿੱਤਾ ਕਿ ਸੈਦਾ ਮਲਾਹ, ਤੂੰ ਇਹ ਭੇਟਾ ਨਹੀਂ ਲਈ, ਤੇਰੀਆਂ ਅਸੀਂ ਇੱਕੀ ਕੁੱਲਾਂ ਤਾਰੀਆਂ ਹਨ। ਉਹ ਸੈਦੇ ਮਲਾਹ ਦੇ ਨਾਨਕੇ ਵੀ, ਸੈਦੇ ਮਲਾਹ ਦੀਆਂ ਆਪਣੀਆਂ ਕੁੱਲਾਂ, ਉਸ ਦੀ ਧਰਮ ਪਤਨੀ ਦੀਆਂ ਵੀ ਸੱਤ ਕੁੱਲਾਂ ਤਾਰਦੇ ਹੋਏ ਗੁਰੂ ਸਾਹਿਬ ਜੀ ਇਸ ਘਾਟ ਨੂੰ ਪਾਰ ਕਰਦੇ ਹੋਏ ਭਾਗ ਲਾਏ। ਇਸੇ ਕਰਕੇ ਹੋਲੇ ਮਹੱਲੇ ਉੱਤੇ ਵੀ ਜੋ ਇੰਨੀ ਸੰਗਤ ਆਉਂਦੀ ਹੈ, ਅੰਮ੍ਰਿਤਸਰ ਸਾਹਿਬ ਜੀ ਤੋਂ ਆਈ ਹੋਈ ਸੰਗਤ ਇੱਥੇ ਗੁਰੂ ਕੇ ਲੰਗਰਾਂ ਵਿੱਚ ਸੇਵਾ ਕਰਦੀ ਹੈ, ਗੁਰੂ ਕੇ ਲੰਗਰ ਲਾਉਂਦੀ ਹੈ ਅਤੇ ਸੰਗਤਾਂ ਧੰਨ ਗੁਰੂ ਨਾਨਕ, ਧੰਨ ਗੁਰੂ ਗੋਬਿੰਦ ਸਿੰਘ ਕਹਿ ਕੇ ਅਨੰਦਪੁਰ ਸਾਹਿਬ ਅਤੇ ਹੋਰ ਗੁਰੂ ਕੇ ਲਾਹੌਰ ਤੇ ਇੱਥੋਂ ਦੀ ਰਵਾਨਾ ਹੁੰਦੇ ਹਨ। ਸੋ ਅਸੀਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਦੇ ਹੋਏ, ਜਿੱਥੇ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਆਉਂਦੇ ਹੋ, ਨੰਗਲ ਵੀ ਆ ਕੇ ਗੁਰਦੁਆਰਾ ਘਾਟ ਸਾਹਿਬ ਵਿਖੇ ਜ਼ਰੂਰ ਦਰਸ਼ਨ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।